ਦੇਹ ਪਾਈ ਹੈ, ਦੇਹੋ ਦਰਸ ਹਰ ਰਾਇਆ, ਮਿਲ ਹੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ, ਮਿਲ ਹੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ
ਤੁਮਾਰਾ ਥੀਆ,
ਪ੍ਰਭ ਕੀਆ ਤੁਮਾਰਾ ਥੀਆ, ਮਿਲ ਹੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ, ਮਿਲ ਹੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਸੋਈ ਹੋਆ ਜੋ ਤਿਸ ਭਾਣਾ, ਅਵਰ ਨ ਕਿਨਹੀ ਕੀਤਾ। ਸੋਈ ਹੋਆ
ਜੋ ਤਿਸ ਭਾਣਾ,
ਅਵਰ ਨ ਕਿਨਹੀ ਕੀਤਾ। ਤੁਮਰੇ ਭਾਣੇ ਪਰਮ ਮੋਹਿਆ, ਜਾਗਤ ਨਾਹਿ ਸੂਤਾ। ਤੁਮਰੇ ਭਾਣੇ ਪਰਮ ਮੋਹਿਆ, ਜਾਗਤ ਨਾਹਿ ਸੂਤਾ। ਮਿਲ ਹੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ, ਮਿਲ ਹੋ
ਪਿਆਰੇ ਜੀਆ,
ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ
ਤੁਮਾਰਾ ਥੀਆ,
ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ
ਕੀਆ ਤੁਮਾਰਾ ਥੀਆ,
ਪ੍ਰਭ ਕੀਆ ਤੁਮਾਰਾ ਥੀਆ, ਮਿਲ ਹੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ।
ਮਿਲਹੁ ਪਿਆਰੇ ਜੀਆ, ਪ੍ਰਭ ਕੀਆ
ਤੁਮਾਰਾ ਥੀਆ।
ਬਿਨੋ ਸੁਨੋ ਤੁਮ ਪ੍ਰਾਨਪਤ ਪਿਆਰੇ, ਕਿਰਪਾ ਨਿਧ ਦਿਆਲਾ। ਬਿਨੋ ਸੁਨੋ ਤੁਮ ਪ੍ਰਾਨਪਤ ਪਿਆਰੇ, ਕਿਰਪਾ ਨਿਧ
ਦਿਆਲਾ।
ਰਾਖ ਲੇਹੁ ਪਿਤਾ ਪ੍ਰਭ ਮੇਰੇ, ਅਨਾਥ ਹੈ ਕਰ ਪ੍ਰੀਤ ਪਾਲਾ। ਰਾਖ ਲੇਹੁ ਪਿਤਾ ਪ੍ਰਭ
ਮੇਰੇ, ਅਨਾਥ ਕਰ ਪ੍ਰਤਿਪਾਲਾ।
ਮਿਲਹੁ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਪੜੋ ਮਿਲਹੁ
ਪਿਆਰੇ
ਜੀਆ, ਪ੍ਰਭ ਕੀਆ ਤੁਮਾਰਾ ਥੀਆ। ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਮਿਲਹੁ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਕਰੋ ਕਿਰਪਾ ਮਿਲਹੁ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਜਿਸਨੋ ਤੁਮ ਹੈ ਦਿਖਾਇਓ ਦਰਸ਼ਨ, ਸਾਧ ਸੰਗਤ ਕੇ ਜਿਸਨੋ ਤੁਮ ਹੈ ਦਿਖਾਇਓ ਦਰਸ਼ਨ,
ਸਾਧ ਸੰਗਤ ਕੈ ਪਾਛੈ।
ਕਰ ਕਿਰਪਾ ਤੂਰ ਦੇਹੋ ਸੰਤਨ ਕੀ, ਸੁਖ ਨਾਨਕ ਬਾਛੈ। ਕਰ ਕਿਰਪਾ ਤੂਰ ਦੇਹੋ ਸੰਤਨ ਕੀ, ਸੁਖ ਨਾਨਕ ਬਾਛੈ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਮਿਲੋ ਪਿਆਰੇ ਜੀਆ,
ਪ੍ਰਭ ਕੀਆ
ਤੁਮਾਰਾ ਥੀਆ। ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਪੜੋ ਕੀਆ ਤੁਮਾਰਾ ਥੀਆ, ਪ੍ਰਭ ਕੀਆ
ਤੁਮਾਰਾ ਥੀਆ,
ਪ੍ਰਭ ਕੀਆ ਤੁਮਾਰਾ ਥੀਆ। ਮਿਲੋ ਪਿਆਰੇ ਜੀਆ, ਪ੍ਰਭ ਕੀਆ
ਤੁਮਾਰਾ ਥੀਆ।
ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਵਾਹਿਗੁਰੂ। ਮਹਿਮਾ ਸਾਧੂ ਸੰਗ ਕੀ, ਸੁਨ ਹੋ ਮੇਰੇ ਮੀਤਾ। ਸਾਧ ਸੰਗਤ ਜੀ, ਸਾਰੇ ਕਿਰਪਾ ਕਰਨਾ ਜੀ।
ਜਿੱਥੇ ਅਸੀਂ ਸਰਵਣ ਕਰਨਾ ਹੈ ਉੱਥੇ ਨਾਲ ਨਾਲ ਗਾਇਨ ਵੀ ਕਰਨਾ ਹੈ ਜੀ। ਸੋ ਆਓ ਸਾਰੇ ਮਿਲ ਕੇ ਮਹਿਮਾ ਸਾਧੂ ਸੰਗ ਕੀ ਸੁਨ ਹੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨ ਹੋ ਮੇਰੇ ਮੀਤਾ, ਸੁਨ ਹੋ ਮੇਰੇ ਮੀਤਾ, ਸੁਨ ਹੋ ਮੇਰੇ ਮੀਤਾ, ਸੁਨ ਹੋ ਮੇਰੇ ਮੀਤਾ, ਸੁਨ ਹੋ। ਸ਼ਰਮ ਕਰਤੇ ਦਮ ਆਡ ਕੋ ਤੇ ਗਨੀਤ ਨੀਤਾ। ਸਿੰਘ ਬਿਲਾਈ ਹੋਏ ਗਇਓ ਤ੍ਰਿਣ
ਮੇਰ ਦਿਖੀਤਾ।
ਸ਼ਰਮ ਕਰਤੇ ਦਮ ਆਡ
ਕੋ ਗਨੀਤ ਨੀਤਾ।
ਤੇ ਸੁਨ ਹੋ ਮੇਰੇ ਮੀਤਾ,
ਸੁਨ ਹੋ ਮੇਰੇ ਮੀਤਾ।
ਪੜੋ। ਸੁਨ ਹੋ ਮੇਰੇ ਮੀਤਾ, ਸੁਨ ਹੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨ ਹੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨ ਹੋ ਮੇਰੇ ਮੀਤਾ। ਕਵਨ ਵਡਾਈ ਕਹਿ ਸਕੋ ਬੇਅੰਤ ਗੁਨੀਤਾ। ਕਰ ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰ ਸਰੀਤਾ।
ਕਵਨ ਵਡਾਈ ਕਹਿ ਸਕੋ ਬੇਅੰਤ ਗੁਨੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਨਾਨਕ ਦਰ ਸਰੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ
ਮੇਰੇ ਮੀਤਾ,
ਸੁਨੋ
ਮੇਰੇ ਮੀਤਾ।
ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ
ਮੀਤਾ।
ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਇ ਚੀਤਾ। ਮੈਲ ਖੋਈ ਕੋਟ ਅਘ ਹਰੇ,
ਨਿਰਮਲ ਭਏ ਚੀਤਾ।
ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ
ਮੇਰੇ ਮੀਤਾ,
ਸੁਨੋ
ਮੇਰੇ ਮੀਤਾ।
ਮਹਿਮਾ ਸਾਧੂ ਸੰਗ ਕੀ,
ਸੁਨੋ ਮੇਰੇ ਮੀਤਾ।
ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਵਾਹਿਗੁਰੂ। ਇੰਨੇ ਕੁ ਬੇਨਤੀਆਂ ਪ੍ਰਵਾਨ। ਹੁਣ ਆਪ ਜੀ ਨੂੰ ਭਾਈ ਸਾਹਿਬ ਭਾਈ ਗੁਰਜੋਤ ਸਿੰਘ ਜੀ ਗੁਰੂ ਦੀ ਬਾਣੀ ਨਾਲ ਜੁੜਨਗੇ ਜੀ। ਇਤਨੀ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ ਅਤੇ ਜਿੰਨੀਆਂ ਵੀ ਦੂਰ ਦਰਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ live ਅੱਜ ਦੇ ਸਮਾਗਮ ਦਾ ਆਪਣੇ ਘਰਾਂ 'ਚ ਬੈਠ ਕਰਕੇ ਆਨੰਦ ਮਾਣ ਰਹੇ ਹੋ, ਸੋ ਆਪ ਜੀ ਭਲੀ ਭਾਂਤੀ ਜਾਣਦੇ ਹੋ ਕਿ ਅੱਜ ਦੂਜਾ ਦਿਨ ਤੇ ਲਾਸਟ ਦਿਨ ਦਾ ਸਮਾਗਮ ਸ਼ਲੋਕ ਸਹਸਕ੍ਰਿਤੀ ਤੇ ਗਾਥਾ ਦਾ ਅੱਜ ਅਰਥਾਂ ਸਹਿਤ ਸੰਥਿਆ ਸਮਾਗਮ ਦੀ ਸਮਾਪਤੀ ਹੋਣੀ ਹੈ। ਸੋ ਜਿੰਨੀਆਂ ਵੀ ਸੰਗਤਾਂ live ਨੇੜੇ ਤੇੜੇ ਜੋ ਪਿੰਡ ਹਨ ਦਰਸ਼ਨ ਦਿਦਾਰੇ ਕਰ ਰਹੇ ਹਨ, live ਦੇਖ ਰਹੇ ਹਨ, ਸੋ ਆਪ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਅਰਜ਼ ਹੈ ਕਿ ਜ਼ਰੂਰ ਵੱਧ ਤੋਂ ਵੱਧ ਹੋਰ ਸੰਗਤਾਂ ਨੂੰ ਲੈ ਕਰਕੇ ਅੱਜ ਦੇ ਸਮਾਗਮ ਦੇ ਵਿੱਚ ਸ਼ਮੂਲੀਅਤ ਕਰੋ। ਵੱਧ ਤੋਂ ਵੱਧ ਸੰਗਤਾਂ ਪਹੁੰਚਣ ਦੀ ਖੇਚਲ ਕਰੋ। ਜੋ ਆਪ ਜੀਆਂ ਨੂੰ ਹੁਣ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ ਦਾ hazoori ragi ਜਥਾ ਕੀਰਤਨ ਸਰਵਣ ਕਰਾ ਰਹੇ ਸੀ, ਹੁਣ ਆਪ ਜੀਆਂ ਨੂੰ ਭਾਈ ਗੁਰਜੋਤ ਸਿੰਘ ਜੀ, ਗਿਆਨੀ ਸਾਹਿਬ ਸਿੰਘ ਜੀ ਦਾ ਪੋਤਰਾ, ਆਪ ਜੀਆਂ ਨੂੰ gurbani kirtan ਦੇ ਨਾਲ ਕੁਝ ਸਮੇਂ ਵਾਸਤੇ ਜੋੜਨਗੇ ਤੇ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਜੀ ਜੋ ਸਟੇਜ ਤੇ ਆਉਣ ਵਾਲੇ ਹਨ। ਸੋ ਜਿੰਨੀਆਂ ਵੀ ਸੰਗਤਾਂ ਬਾਹਰ ਚਾਹ ਪਾਣੀ ਦਾ ਲੰਗਰ ਛਕ ਰਹੀਆਂ ਹਨ, ਸੋ ਜਲਦੀ ਜਲਦੀ ਅੰਦਰ ਗੁਰੂ ਦਰਬਾਰ ਦੇ ਵਿੱਚ ਸਜੋ। ਤੇ ਜਿੰਨੀਆਂ ਵੀ ਸੰਗਤਾਂ ਸਜੀਆਂ ਹਨ, ਜੋ 14 ਮਈ ਨੂੰ ਧੰਨ ਧੰਨ ਮਾਤਾ ਗੁਜਰ ਕੌਰ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ। ਧੰਨ ਮਾਤਾ ਗੁਜਰ ਕੌਰ ਜੀ ਦਾ ਪੇਕਾ ਘਰ ਗੁਰਦੁਆਰਾ ਸ੍ਰੀ ਲਖਨੌਰ ਸਾਹਿਬ ਪਾਤਸ਼ਾਹੀ ਦਸਵੀਂ, ਉੱਥੇ ਜੋ ਸਾਲਾਨਾ ਮਨਾਇਆ ਜਾਂਦਾ ਹੈ। ਸੋ ਅੰਮ੍ਰਿਤ ਦਾ ਬਾਟਾ ਵੀ ਤਿਆਰ ਹੁੰਦਾ, ਉਸ ਦਿਨ ਅੰਮ੍ਰਿਤ ਸੰਚਾਰ ਹੋਣਾ ਹੈ। ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਪਾਵਨ ਪਵਿੱਤਰ ਸਥਾਨ ਪੇਕਾ ਘਰ ਗੁਰਦੁਆਰਾ ਸ੍ਰੀ ਲਖਨੌਰ ਸਾਹਿਬ ਪਾਤਸ਼ਾਹੀ ਦਸਵੀਂ ਜ਼ਿਲ੍ਹਾ ਅੰਬਾਲਾ ਵਿਖੇ ਅੰਮ੍ਰਿਤ ਸੰਚਾਰ ਹੋਣਾ ਹੈ। ਸੋ ਜ਼ਰੂਰ ਵੱਧ ਤੋਂ ਵੱਧ ਸੰਗਤ ਜਿਹੜੀ ਅੰਮ੍ਰਿਤ ਛਕਣਾ ਚਾਹੁੰਦੀ ਹੈ ਜ਼ਰੂਰ ਪਹੁੰਚਿਓ। ਤੇ 30 ਤਰੀਕ ਨੂੰ ਜਿਹੜੀ ਆ ਰਹੀ ਹੈ, ਅੱਜ ਤੋਂ 2 ਦਿਨ ਬਾਅਦ ਪਰਸੋਂ, ਗੁਰਦੁਆਰਾ ਤੀਰਗੜੀ ਸਾਹਿਬ ਪਾਤਸ਼ਾਹੀ ਦਸਵੀਂ ਪੌਂਟਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਣਾ ਹੈ। ਸੋ ਜਿਹੜੀ ਸੰਗਤ ਉਸ ਇਲਾਕੇ ਦੀ ਹੈ, ਜਿਨ੍ਹਾਂ ਨੇ ਅੰਮ੍ਰਿਤ ਛਕਣਾ ਜ਼ਰੂਰ ਪਹੁੰਚਿਓ। ਸੋਈ ਆਓ ਹੁਣ ਭਾਈ ਗੁਰਜੋਤ ਸਿੰਘ ਜੀ ਦੇ ਪਾਸੋਂ gurbani kirtan ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸ੍ਰੀ ਵਾਹਿਗੁਰੂ। ਵਾਹਿਗੁਰੂ। ਸ੍ਰੀ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ ਜੀ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਕਰੀਮਾ ਰਹੀਮਾ ਅੱਲਾਹ ਤੂੰ ਗਨੀ, ਕਰੀਮਾ ਰਹੀਮਾ ਅੱਲਾਹ ਤੂੰ ਗਨੀ। ਹਾਜ਼ਰਾ ਹਜ਼ੂਰ ਦਰਪੇਸ਼ ਤੂੰ ਮਨੀ।
ਹਾਜ਼ਰਾ ਹਜ਼ੂਰ ਦਰਪੇਸ਼ ਤੂੰ ਮਨੀ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਕੁੰਦਕਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਕੁੰਦਕਾਰਾ। ਦਰਿਆਓ ਤੂੰ ਦਿਹੰਦ ਤੂੰ ਬਿਸਿਆਰ ਤੂੰ ਤਨੀ। ਦਰਿਆਓ ਤੂੰ ਦਿਹੰਦ ਤੂੰ ਬਿਸਿਆਰ ਤੂੰ ਤਨੀ। ਦੇਹ ਲੇਖ ਤੂੰ ਦਿਗਰ ਕੋ ਨਹੀਂ। ਦੇਹ ਲੇਖ ਦਿਗਰ ਕੋ ਨਹੀਂ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਕੁੰਦਕਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਕੁੰਦਕਾਰਾ। ਤੂੰ ਦਾਨਾ ਤੂੰ ਬੀਨਾ, ਮੈਂ ਵਿਚਾਰ ਕਿਆ ਕਰੀ। ਤੂੰ ਦਾਨਾ ਤੂੰ ਬੀਨਾ, ਮੈਂ ਵਿਚਾਰ ਕਿਆ ਕਰੀ।
ਤੂੰ ਦਾਨਾ ਤੂੰ ਬਿਨਾ, ਤੂੰ ਦਾਨਾ ਤੂੰ ਬਿਨਾ, ਤੂੰ ਦਾਨਾ, ਤੂੰ ਦਾਨਾ ਬਿਨਾ। ਮੈਂ ਵਿਚਾਰ ਕਿਆ ਕਰੀ, ਨਾਮੇ ਚੇ ਸੁਆਮੀ ਬਖਸਨ ਤੂੰ ਹਰੀ, ਨਾਮੇ ਚੇ। ਬਖਸ਼ੰਦ ਤੂੰ ਹਰੀ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਕੁੰਦਕਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਕੁੰਦਕਾਰਾ। ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਕੁੰਦਕਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਕੁੰਦਕਾਰਾ। ਤੇਰਾ ਨਾਮ ਕੁੰਦਕਾਰਾ, ਤੇਰਾ ਨਾਮ ਕੁੰਦਕਾਰਾ ਆਧਾਰਾ।
ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਸਾਸ ਕੀ ਦੁਖੀ ਸਸੁਰ ਕੀ ਪਿਆਰੀ।